ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਆਓ ਅੱਜ ਗਾਥਾ ਬਾਣੀ ਦਾ ਪੰਜਵਾਂ ਸ਼ਲੋਕ ਜਿਹੜਾ ਹੈ, ਉਹ ਸਾਂਝਾ ਕਰੀਏ। ਸਭ ਤੋਂ ਪਹਿਲੇ ਬਾਣੀ ਪੜ੍ਹਦੇ ਹਾਂ, ਕਿਵੇਂ ਪੜ੍ਹਨੀ ਹੈ। ਮੈਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨਹਿ, ਨਿਕਟ ਬਸੰਤੋ ਬੰਸੋ, ਨਾਨਕ ਅਹੰ ਬੁੱਧ ਨਾ ਬਹੁਤੇ। ਇਸ ਤਰ੍ਹਾਂ ਪਾਠ ਦਾ ਉਚਾਰਨ ਕਰਨਾ ਹੈ। ਆਓ ਹੁਣ ਇਹਦੀ ਥੋੜ੍ਹੀ ਵਿਚਾਰ ਕਰ ਲੈਂਦੇ ਹਾਂ। ਮੈਲਾਗਰ, ਹਿਮਾਲਿਆ ਪਹਾੜ ਦੇ ਉੱਤੇ ਪੈਦਾ ਹੋਇਆ ਬੂਟਾ, ਚੰਦਨ ਦਾ ਦਰਖਤ, ਚੰਦਨ ਕਹਿ ਲਈਏ, ਜੋ ਸੁਗੰਧੀ ਦੇਣ ਵਾਲਾ ਹੈ। ਸੰਗੇਣ ਦਾ ਅਰਥ ਹੁੰਦਾ ਸੰਗ ਕਰਨ ਦੇ ਨਾਲ। ਨਿੰਮ ਬਿਰਖ, ਨਿੰਮ ਦਰਖਤ ਦਾ ਬੂਟਾ, ਸੇ ਚੰਦਨਹਿ, ਉਹ ਵੀ ਚੰਦਨ ਹੋ ਜਾਂਦਾ। ਨਿੰਮ ਵਰਗੇ ਦਰਖਤ ਵੀ ਜੇ ਚੰਦਨ ਦੇ ਲਾਗੇ ਉੱਗੇ ਹੋਣ, ਚੰਦਨ ਦਾ ਸੰਗ ਕਰਨ ਦੇ ਨਾਲ ਉਹ ਵੀ ਚੰਦਨ ਵਰਗੇ ਸ਼ਾਂਤ, ਠੰਡਕ ਦੇਣ ਵਾਲੇ ਹੋ ਜਾਂਦੇ ਹਨ। ਕਬੀਰ ਸਾਹਿਬ ਜੀ ਇਸ ਪਰਥਾਏ ਇੱਕ ਵਚਨ ਸ਼ਲੋਕਾਂ ਦੇ ਵਿੱਚ ਵੀ ਕਹਿੰਦੇ ਹਨ, ਕਬੀਰ ਚੰਦਨ ਕਾ ਬਿਰਬਾ ਭਲਾ, ਵਿਹੜਿਓ ਢਾਕ ਪਲਾਸ, ਹੋਏ ਭੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਕਿ ਕਬੀਰ, ਚੰਦਨ ਦਾ ਜਿਹੜਾ ਬੂਟਾ ਹੈ, ਭਲਾ ਹੈ, ਚੰਗਾ ਹੈ, ਭਾਵੇਂ ਉਹਨੂੰ ਪਲਾਹ ਵਰਗੇ ਜਾਂ ਹੋਰ ਦਰਖਤਾਂ ਨੇ ਘੇਰਿਆ ਹੁੰਦਾ ਚਾਰ ਚੁਫੇਰਿਓਂ, ਪਰ ਉਹ ਬੂਟੇ ਜਿਹੜੇ ਉਹਦੇ ਲਾਗੇ ਉੱਗੇ ਹੁੰਦੇ ਹਨ, ਉਹ ਵੀ ਚੰਦਨ ਹੋਏ ਰਹਿੰਦੇ ਹਨ, ਉਹਨਾਂ ਵਿੱਚ ਵੀ ਸੁਗੰਧੀ ਆ ਜਾਂਦੀ ਹੈ। ਭਾਵ ਠੰਡਕ, ਨਿਮਰਤਾ। ਨਿਮਰਤਾ ਵਾਲਾ ਮਨੁੱਖ ਸਦਾ ਸਦਾ ਹੀ ਸਾਰਿਆਂ ਨੂੰ ਠੰਡਕ ਦਿੰਦਾ ਹੈ। ਗੁਰਬਾਣੀ ਦਾ ਬਚਨ ਵੀ ਹੈ, ਧਰਤ ਰਾਜੂ ਤੋਲੀਐ, ਨਿਵੈ ਸੋ ਗਉਰਾ ਹੋਏ। ਸੋ ਸਤਿਗੁਰੂ ਜੀ ਕਹਿੰਦੇ ਨੇ, ਚੰਦਨ ਦਾ ਦਰਖਤ ਜਿਹੜਾ ਹੈ, ਨਿੰਮ ਵਰਗੇ ਕੌੜੇ ਦਰਖਤਾਂ ਨੂੰ ਵੀ ਆਪਣੇ ਵਰਗੇ ਬਣਾ ਲੈਂਦਾ ਹੈ। ਨਿਕਟ ਬਸੰਤੋ ਬੰਸੋ, ਪਰ ਚੰਦਨ ਦੇ ਨੇੜੇ ਕਈ ਵਾਰੀ ਬਾਂਸ ਜਿਹੜਾ ਬੜਾ ਉੱਚਾ ਲੰਮਾ ਹੁੰਦਾ, ਉਹ ਵਸਦਾ ਹੁੰਦਾ। ਨਾਨਕ ਅਹੰ ਬੁੱਧ, ਉਹਦੇ ਵਿੱਚ ਇੱਕ ਹੰਕਾਰ ਹੁੰਦਾ ਬਾਂਸ ਦੇ ਵਿੱਚ ਕਿ ਬੜਾ ਉੱਚਾ ਹੈ। ਉੱਚਾ ਹੋਣ ਦੇ ਹੰਕਾਰ ਕਰਕੇ ਨਾ ਬਹੁਤੇ, ਨਾ ਬਹੁਤੇ ਦਾ ਅਰਥ ਹੁੰਦਾ ਸੁਗੰਧਤ ਨਹੀਂ ਹੁੰਦਾ।
ਚੰਦਨ ਦੇ ਨੇੜੇ ਵਸਣ ਵਾਲੇ ਬਾਂਸ ਉੱਚੇ ਹੋਣ ਕਰਕੇ, ਹੰਕਾਰ ਕਰਕੇ ਜਿਹੜੇ ਹੈ ਉਹ ਚੰਦਨ ਦੀ ਸੁਗੰਧੀ ਨਹੀਂ ਲੈ ਸਕਦੇ। ਦੂਜਾ ਕਾਰਨ ਹੈ ਕਿ ਉਹ ਵਿੱਚੋਂ ਪੋਲੇ ਵੀ ਹੁੰਦੇ ਹਨ। ਕਬੀਰ ਸਾਹਿਬ ਇਸ ਪ੍ਰਥਾਏ ਸ਼ਲੋਕ ਵੀ ਕਹਿੰਦੇ ਹਨ, ਕਬੀਰ ਬਾਂਸ ਬਡਾਈ ਬੂਡਿਆ, ਇਉ ਮਤ ਡੁੱਬੋ ਕੋਏ, ਚੰਦਨ ਕੈ ਨਿਕਟੇ ਵਸੈ, ਬਾਂਸ ਸੁਗੰਧ ਨਾ ਹੋਏ। ਹੈ ਚੰਦਨ ਦੇ ਨੇੜੇ ਹੀ ਰਹਿੰਦੇ ਨੇ, ਪਰ ਪੋਲੇ ਹੋਣ ਕਰਕੇ, ਉੱਚੇ ਹੋਣ ਦੇ ਹੰਕਾਰ ਕਰਕੇ ਸੁਗੰਧੀ ਨਹੀਂ ਲੈਂਦੇ।